ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਵੀਡੀਓ ਵੇਖਦੇ ਭੈਣ ਭਰਾਵਾਂ ਦਾ ਸਵਾਗਤ ਹੈ ਸਾਡੇ ਚੈਨਲ Desi Tabber ਤੇ। ਆਸ ਕਰਦੇ ਹਾਂ ਕਿ ਤੁਸੀਂ ਘਰ ਪਰਿਵਾਰ ਵਿੱਚ ਠੀਕ ਠਾਕ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਤੇ ਅੱਜ ਦੀ ਵੀਡੀਓ ਆਪਾਂ ਸ਼ੁਰੂ ਕਰਦੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਬਣਾਵਾਂਗੇ ਇਹ ਛੋਲੇ, ਯਾਨੀ ਕਿ ਵੇਸਣ ਬਣਾਵਾਂਗੇ ਇਹਨਾਂ ਦਾ ਪੀਸ ਕੇ। ਅੱਗੇ ਆਪਾਂ ਵੀਡੀਓ ਦੇ ਵਿੱਚ ਹਲਦੀ ਦੀਆਂ ਪਿੰਨੀਆਂ ਬਣਾਈਆਂ ਤੇ ਅੱਜ ਆਪਾਂ ਬੱਚਿਆਂ ਵਾਸਤੇ ਬਣਾ ਰਹੇ, ਉਹ ਆਪਾਂ ਆਪਣੇ ਵਾਸਤੇ ਬਣਾਏ, ਸ਼ੂਗਰ ਵਾਸਤੇ ਵਧੀਆ ਹੁੰਦੀਆਂ ਵਾ। ਤੇ ਇਹ ਆਪਾਂ ਹੁਣ ਬੱਚਿਆਂ ਦੇ ਖਾਣ ਵਾਸਤੇ ਬਣਾਵਾਂਗੇ ਵੇਸਣ। ਤੇ ਵੇਸਣ ਦੇ ਵਿੱਚ ਆਪਾਂ ਪਾਵਾਂਗੇ 1 ਕਿਲੋ ਛੋਲੇ ਤੇ 1 ਕਿਲੋ ਆਪਾਂ ਪਾਵਾਂਗੇ ਇਹ ਸ਼ੱਕਰ। ਤੇ ਇਹ 100 ਗ੍ਰਾਮ ਆਪਾਂ ਲਏ ਆ ਫੁੱਲ ਮਖਾਣੇ। ਇਹ ਬੱਚਿਆਂ ਵਾਸਤੇ ਵਧੀਆ ਹੁੰਦੇ ਆ, ਬੱਚਿਆਂ ਬਜ਼ੁਰਗਾਂ ਵਾਸਤੇ ਇਹ ਕੈਲਸ਼ੀਅਮ ਭਰਪੂਰ ਹੁੰਦੇ ਆ। ਇਹ ਆਪਾਂ 100 ਗ੍ਰਾਮ ਪਾਵਾਂਗੇ, ਬਾਕੀ 50 ਗ੍ਰਾਮ ਆਪਾਂ ਇਹ ਖਸਖਸ ਪਾਵਾਂਗੇ। 50 ਗ੍ਰਾਮ ਹੀ ਆਪਾਂ ਇਹ ਮਗਜ਼ ਪਾਵਾਂਗੇ ਤੇ 50 ਗ੍ਰਾਮ ਆਪਾਂ ਇਹ ਪਾਵਾਂਗੇ ਸੌਂਫ ਤੇ 50 ਗ੍ਰਾਮ ਹੀ ਬਦਾਮ ਤੇ ਇੰਨੇ ਹੀ 50 ਗ੍ਰਾਮ ਹੀ ਆਪਾਂ ਅਖਰੋਟ ਪਾ ਰਹੇ ਹਾਂ ਤੇ 50 ਗ੍ਰਾਮ ਹੀ ਆਪਾਂ ਇਹ ਕਾਜੂ ਪਾਵਾਂਗੇ ਤੇ 50 ਗ੍ਰਾਮ ਪਾਵਾਂਗੇ ਆਪਾਂ ਜਵੈਣ ਤੇ 1 ਕਿਲੋ ਆਪਾਂ ਪਾਵਾਂਗੇ ਇਹ ਦੇਸੀ ਘਿਓ। ਇਹ ਆਪਾਂ ਦੇਸੀ ਘਿਓ ਦੇ ਵਿੱਚ ਵੇਸਣ ਬਣਾਵਾਂਗੇ। ਤੇ ਆਜੋ ਆਪਾਂ ਇਹ ਸਾਰੇ ਡਰਾਈ ਫਰੂਟ ਭੁੰਨ ਲੈਨੇ ਆ। ਆ ਲਓ ਜੀ, ਅੱਗ ਆਪਾਂ ਬਾਲ ਲਈ ਆ। ਇਹਦੇ ਉੱਪਰ ਆਪਾਂ ਰੱਖੀ ਆ ਵੱਡੀ ਸਾਰੀ ਕੜਾਹੀ। ਤੁਹਾਨੂੰ ਪਤਾ ਆਪਾਂ ਵੱਡੀ ਸਾਰੀ ਕੜਾਹੀ ਵਿੱਚ ਹੀ ਬਣਾਉਂਦੇ ਹੁੰਦੇ ਆ। ਆਪਣਾ ਪਰਿਵਾਰ ਦਾ ਵੇਸਣ ਬਣਨਾ ਵਾ ਤੇ ਆਪਾਂ ਵੱਡੀ ਕੜਾਹੀ 'ਚ ਹੀ ਬਣਾ ਰਹੇ ਆ। ਕੜਾਹੀ ਚੁੱਲ੍ਹੇ ਤੇ ਰੱਖ ਲਈ, ਇਹਦੇ ਵਿੱਚ ਪਾਵਾਂਗੇ ਆਪਾਂ ਇਹ ਦੇਸੀ ਘਿਓ। ਤੇ ਇਹ ਚਣੇ ਆਪਾਂ ਜਿਹੜੇ ਛੋਲੇ ਲਏ ਆ, ਆਪਾਂ ਪੀਸ ਲੈਨੇ ਆ, ਮਿਕਸੀ ਦੇ ਜਾਰ 'ਚ ਪਾ ਲਾਂਗੇ। ਘਿਓ ਆਪਣਾ ਗਰਮ ਹੋ ਗਿਆ ਤੇ ਇਹਦੇ ਵਿੱਚ ਆਪਾਂ ਪਾ ਲਾਂਗੇ ਇਹ ਬਦਾਮ। ਇਹਨਾਂ ਨੂੰ ਡਰਾਈ ਕਰ ਲੈਨੇ ਆ ਥੋੜੇ ਥੋੜੇ ਰੋਸਟ। ਬਦਾਮ ਆਪਣੇ ਡਰਾਈ ਹੋ ਗਏ ਤੇ ਇਹਨਾਂ ਨੂੰ ਆਪਾਂ ਕੱਢ ਲੈਨੇ ਆ। ਕਾਜੂ ਰੋਸਟ ਕਰ ਲੈਨੇ ਆ। ਇਹਨਾਂ ਦਾ ਵੇਖੋ ਕਲਰ ਬਦਲ ਗਿਆ, ਆਪਾਂ ਇੰਨੇ ਕੁ ਰੋਸਟ ਕਰਨੇ। ਅਖਰੋਟ ਕਰ ਲਾਂਗੇ ਰੋਸਟ ਥੋੜੇ ਥੋੜੇ। ਅਖਰੋਟ ਦੀ ਗਿਰੀ ਵੀ ਆਪਣੀ ਲਾਲ ਹੋ ਗਈ, ਆਪਾਂ ਕੱਢ ਲਈ ਆ। ਰੋਸਟ ਕਰ ਲੈਨੇ ਆ। ਤੇ ਫੁੱਲ ਮਖਾਣੇ ਵੀ ਆਪਣੇ ਫਰਾਈ ਹੋ ਗਏ ਤੇ ਇਹਨਾਂ ਨੂੰ ਵੀ ਆਪਾਂ ਕੱਢ ਲੈਨੇ ਆ।
ਇਹ ਆਪਾਂ ਇੱਕੇ ਥਾਂ ਸਾਰੇ ਡਰਾਈ ਫਰੂਟ ਪਾਈ ਜਾਵਾਂਗੇ ਤੇ ਇੱਕੇ ਥਾਂ ਹੀ ਆਪਾਂ ਇਕੱਠੇ ਹੀ ਇਹ ਗ੍ਰਾਈਂਡ ਕਰ ਲੈਣੇ ਆ। ਆਪਾਂ ਪਾਵਾਂਗੇ ਗੂੰਦ, ਇਹਨੂੰ ਆਪਾਂ ਫਰਾਈ ਕਰ ਲੈਨੇ ਆ। ਆ ਲਓ, ਗੂੰਦ ਆਪਣੀ ਫੁੱਲੇ ਹੋ ਗਈ ਤੇ ਇਹ ਵੀ ਆਪਾਂ ਕੱਢ ਕੇ ਇਹ ਖਸਖਸ ਜਿਹੜੀ ਆਪਾਂ ਛੋਟੀ ਪੋਣੀ 'ਚ ਪਾ ਕੇ ਇਹਨੂੰ ਫਰਾਈ ਕਰ ਲਾਂਗੇ। ਥੋੜੀ ਥੋੜੀ ਭੁੰਨਣੀ ਆਪਾਂ। ਇਹ ਆਪਣੀ ਖਸਖਸ ਵੀ ਰੋਸਟ ਹੋ ਗਈ ਆ, ਵੇਖੋ ਰੰਗ ਕਲਰ ਬਦਲ ਗਿਆ। ਇਹ ਆਪਾਂ ਛੋਟੀ ਪੋਣੀ 'ਚ ਪਾ ਕੇ ਕਰ ਲਈ ਆ ਕਿਉਂਕਿ ਖਿਲਰੇ ਨਾ ਵਿੱਚ। ਆ ਜਿਹੜੀ ਆਪਾਂ ਸੌਂਫ ਜਵੈਣ ਪੀਸੀ ਆ, ਇਦਾਂ ਦਰੜਾ ਫਰੜ ਜਿਹੀ ਕਰ ਲਈ ਆ ਤੇ ਇਹਨੂੰ ਆਪਾਂ ਪਹਿਲਾਂ ਪਾ ਦਿੰਨੇ ਆ, ਥੋੜੀ ਜਿਹੀ ਆਪਾਂ ਭੁੰਨ ਲਾਂਗੇ। ਤੇ ਸੌਂਫ ਜਵੈਣ ਆਪਣੀ ਸਿੱਕ ਗਈ, ਥੋੜੀ ਜਿਹੀ ਆਪਾਂ ਸੇਕਣੀ ਸੀ। ਤੇ ਆ ਜਿਹੜੇ ਮਗਜ ਆ, ਇਹ ਵੀ ਆਪਾਂ ਥੋੜੇ ਜਿਹੇ ਭੁੰਨ ਲਾਂਗੇ। ਸੌਂਫ ਜਵੈਣ ਤੇ ਮਗਜ ਜਿਹੜੇ ਆਪਣੇ ਸਿੱਕ ਗਏ ਆ ਤੇ ਇਹ ਆਪਾਂ ਡਰਾਈ ਫਰੂਟ ਪਾ ਦਿੰਨੇ ਆ ਜਿਹੜੇ ਸਾਰੇ ਆਪਾਂ ਗ੍ਰਾਈਂਡ ਕੀਤੇ ਆ। ਇਹ ਹੁਣ ਜਿਹੜਾ ਆਪਾਂ ਛੋਲਿਆਂ ਦਾ ਵੇਸਣ ਲਿਆ ਪੀਸ ਕੇ, ਇਹ ਆਪਾਂ ਪਾ ਦਿੰਨੇ ਆ। ਤੇ ਇਹ ਆਪਾਂ ਜਿਹੜੀ ਸ਼ੱਕਰ ਲਈ ਆ 1 ਕਿਲੋ ਵੀ ਪਾ ਦਿੰਨੇ ਵਿੱਚ। ਬੋਲਾਂ। ਤੇ ਆ ਲਓ ਜੀ, ਵੇਸਣ ਆਪਣਾ ਬਣ ਕੇ ਤਿਆਰ ਆ। ਆਪਾਂ ਥੱਲੇ ਲਾਹ ਲਿਆ, ਠੰਡਾ ਕਰ ਲਿਆ ਤੇ ਹੁਣ ਆਪਾਂ ਇਹਦਾ ਪਿੰਨੀਆਂ ਬਣਾਉਣੇ ਆ ਕਿ ਪੀਸ ਬਣਾਉਣੇ ਆ, ਵੇਖੋ ਕੀ ਬਣਾਉਣੇ ਆ ਆਪਾਂ। ਤੇ ਆ ਲਓ, ਇੱਕ ਆਪਾਂ ਇਸ ਤਰ੍ਹਾਂ ਵੀ ਸੱਚੇ ਬਣਾਏ ਆ, ਇਸ ਤਰ੍ਹਾਂ ਫਰਮੇ, ਇਹਦੇ ਵਿੱਚ ਪਾ ਕੇ ਆਪਾਂ ਬਰਫੀ ਪੀਸ ਬਣਾ ਲਾਂਗੇ। ਇਸ ਤਰ੍ਹਾਂ ਸਹਿਜ ਨਾਲ ਇਦਾਂ ਆਪਾਂ ਸਾਰੇ ਪੀਸ ਬਣਾਈ ਜਾਵਾਂਗੇ। ਦੂਜਾ ਆਪਣਾ ਆ ਫਰਮਾ ਵਾ ਗੋਲ ਵਾਲਾ, ਇਹਦੇ ਗੋਲ ਪੀਸ ਬਣਦੇ ਆ ਵੀ ਤੁਹਾਨੂੰ ਆਪਾਂ ਬਣਾ ਕੇ ਵਿਖਾਉਣੇ ਆ। ਆ ਵੇਖੋ, ਇਹਦਾ ਇਸ ਤਰ੍ਹਾਂ ਟਿੱਕੀ ਵਾਲਾ ਸਾਈਜ਼ ਬਣ ਗਿਆ। ਆ ਲਓ ਜੀ, ਵੇਸਣ ਆਪਣਾ ਬਣ ਕੇ ਤਿਆਰ ਹੈ। ਇਸ ਤਰ੍ਹਾਂ ਆਪਾਂ ਬਰਫੀ ਪੀਸ ਬਣਾ ਲਏ ਆ। ਕੁਛ ਆਪਾਂ ਇਦਾਂ ਟਿੱਕੀ ਵਰਗੇ ਪੀਸ ਬਣਾਏ, ਕੁਛ ਆਪਾਂ ਪਿੰਨੀਆਂ ਬਣਾਈਆਂ। ਤੇ ਜੇ ਸਾਡੀ ਵੀਡੀਓ ਚੰਗੀ ਲੱਗੀ, ਲਾਈਕ ਸ਼ੇਅਰ ਦੱਬ ਕੇ ਕਰ ਦਿਓ, ਸਬਸਕ੍ਰਾਈਬ ਵੀ ਕਰਿਓ ਤੇ ਮਿਲਦੇ ਆ ਇੱਕ ਨਵੀਂ ਵੀਡੀਓ ਦੇ ਵਿੱਚ। ਤਦ ਤੱਕ ਲਈ ਰੱਬ ਰਾਖਾ।